ਪਾਕਿਸਤਾਨ ਵਿੱਚ ਤਣਾਅ ਜਿਹੜਾ ਵਧਦਾ ਜਾ ਰਿਹਾ ਹੈ, ਲਗਾਤਾਰ ਜਿਹੜੇ ਆ ਯੁੱਧ ਵਰਗੇ ਹਾਲਾਤ ਜਿਹੜੇ ਬਣਦੇ ਜਾ ਰਹੇ ਆ। ਤੁਹਾਨੂੰ ਅਸੀਂ ਤਸਵੀਰਾਂ ਫਿਰੋਜ਼ਪੁਰ ਦੀਆਂ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਤੇ ਜਿਹੜੀਆਂ ਉਹ ਲੰਬੀਆਂ ਕਤਾਰਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਜੋ ਦਰਸਾਉਂਦੀਆਂ ਵੀ ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਮਨ ਦੇ ਵਿੱਚ ਖੌਫ ਹੈਗਾ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਆਹ ਜਿਹੜੀ ਇੰਨੀ ਭੱਜੋ ਭਜਾਈ ਜਿਹੜੀ ਆ ਉਹ ਕਿਉਂ ਲਾਈ ਹੋਈ ਆ। ਭਾਜੀ, ਜਿਹੜੀ ਹੁਣ ਭੱਜੋ ਭਜਾਈ ਪੈਟਰੋਲ ਪੰਪ ਤੇ ਲੱਗੀ ਹੈ, ਕੀ ਕਾਰਨ ਦੇਖਦੇ ਹੋ?
ਬਸ ਇਹ ਜੀ ਭਾਰਤ ਪਾਕਿਸਤਾਨ ਜਿਹੜੀ ਵਰਲਡ ਵਾਰ ਲੱਗੀ ਹੈ, ਉਹਦੇ ਕਾਰਨ ਹੀ ਹੈ। ਰਾਤੀ ਜਿਹੜਾ ਇੱਕ ਚਾਲੀ ਤੇ ਜਿਹੜਾ ਕੀਤਾ ਗਿਆ, ਚਲੋ ਲੋਕਾਂ ਨੂੰ ਇਹੀ ਹੈ ਕਿ ਹੁਣ ਆਪਾਂ ਭਰਾ ਲਈਏ, ਗੱਡੀਆਂ ਭਰਾ ਲਈਏ, ਠੀਕ ਕਿਤੇ ਨਾ ਕਿਤੇ ਆਪਾਂ ਸੇਫ ਜਗ੍ਹਾ ਤੇ ਨਿਕਲ ਜਾਵਾਂਗੇ। ਉਸੇ ਕਾਰਨ ਹੀ ਹੈ ਸਭ, ਅਸੀਂ ਵੀ ਉਸੇ ਕਾਰਨ ਹੀ ਆਏ।
ਅਸੀਂ ਕਰਨੇ ਆ। ਕੀ ਕੀ ਸਮਝਦੇ ਹੋ ਤੁਸੀਂ?
ਹਾਂ, ਟੈਂਕੀ ਫੁੱਲ ਕਰਾ ਲਈਏ। ਚਲੋ ਜੀ, ਬਾਕੀ ਹੋਇਆ ਤਾਂ ਜਿਹੜਾ ਮ, ਬਹੁਤ ਮਾੜਾ ਦਾ, ਕਿਉਂ ਜੰਗ ਦਾ ਰਿਜ਼ਲਟ ਤਾਂ ਹੁਣ ਤੁਹਾਨੂੰ ਪਤਾ ਗਲਤ ਹੀ ਹੈ।
ਹੂੰ
ਬਾਕੀ ਹੋਣਾ ਵੀ ਚਾਹੀਦਾ, ਜਿਹੜਾ ਰੋਜ਼ ਰੋਜ਼ ਦਾ ਕੱਚੀ ਕੱਟਾ ਨਿਕਲਣਾ ਚਾਹੀਦਾ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਜੰਗ ਦਾ ਵੀ ਕਹਿੰਦੇ ਆ ਵੀ ਮਤਲਬ ਕੀ ਹੈਗਾ ਤਾਂ ਮਾੜੀ ਚੀਜ਼ ਆ, ਲੇਕਿਨ ਜੇ ਰੋਜ਼ ਰੋਜ਼ ਦੀ ਜਿਹੜੀ ਆ ਵੀ ਪਾਕਿਸਤਾਨ ਵੱਲੋਂ ਜਿਹੜੀ ਆਤੰਕਵਾਦ ਦਾ ਹਮਲਾ ਕਰਵਾਉਂਦੇ ਆ, ਉਹ ਵੀ ਜਿਹੜੀ ਆ ਮਾੜਾ ਹੈਗਾ ਵੀ ਜਿਹਨੂੰ ਦੇਖਿਆ ਜਾ ਸਕਦਾ। ਸਾਡੇ ਨਾਲ ਅਸੀਂ ਗੱਲਬਾਤ ਕਰਦੇ। ਭਾਜੀ, ਇੰਨੀ ਭੱਜੋ ਭਜਾਈ ਆ ਪੈਟਰੋਲ ਪੰਪ ਤੇ ਕਿਉਂ ਦੇ?
ਭਾਜੀ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਹੈ। ਇਹ ਬ- ਮੋਦੀ ਸਾਹਿਬ ਨੇ, ਗਵਰਨਮੈਂਟ ਨੇ ਸਟੈਪ ਚੱਕੇ ਨੇ ਸੇਫਟੀ ਵਾਸਤੇ, ਸਿਕਿਉਰਿਟੀ ਵਾਸਤੇ। ਪੈਨਿਕ ਹੋਣ ਦੀ ਲੋੜ ਨਹੀਂ। ਜਿਹਨੂੰ ਜ਼ਰੂਰਤ ਆ ਪਾਓ। ਕਰਾ ਲੋਕ ਕਰਿਆਨਾ ਭਰਾ ਰਹੇ, ਟੈਂਕੀਆਂ ਫੁੱਲ ਕਰਾ ਰਹੇ ਨੇ, ਉਹ ਇਹਨਾਂ ਪੈਨਿਕ ਹੋਣ ਦੀ ਲੋੜ ਨਹੀਂ ਹੈ।
ਮਤਲਬ ਇੰਨਾ ਰਸ਼ ਤੁਸੀਂ ਦੇਖਣ ਨੂੰ ਮਿਲਦਾ ਵੀ ਲੋਕਾਂ ਦੇ ਵਿੱਚ ਇਹੀ ਮਨ ਦੇ ਵਿੱਚ ਡਰ ਹੀ।
ਥੋੜਾ ਜਿਹਾ ਥੋੜਾ ਜਿਹਾ ਮਨ 'ਚ ਤਾਂ ਹੈ ਲੋਕਾਂ ਦੇ। ਦੇਖੋ, ਜੇ ਸਿਚੁਏਸ਼ਨ ਮੁਤਾਬਕ
ਡਰ ਹੈਗੇ, ਬਾਕੀ ਥੋੜੀ ਸਿਕਿਉਰਿਟੀ ਦੇ ਤੌਰ ਤੇ ਚਾਹੀਦਾ ਤਾਂ ਹੈ ਤੇਲ, ਕਿਤੇ ਜਾਣਾ ਪੈ ਜੇ ਪਿੰਡ ਵਗੈਰਾ ਨੂੰ ਨਿਕਲ ਜਾਂਗੇ।
ਸਿਕਿਉਰਿਟੀ ਪਰਪਸ। ਹਾਂ,
ਹਾਂ,
ਪਿੰਡਾਂ 'ਚ ਸੇਫ ਆ, ਪਿੰਡਾਂ 'ਚ ਰਸ਼ ਘੱਟ ਆ, ਪਿੰਡਾਂ 'ਚ ਸੇਫ ਆ। ਉੱਥੇ ਅ, ਰਾਤ ਨੂੰ ਬਲੈਕ ਆਊਟ ਵੀ ਅੱਛਾ ਹੁੰਦਾ, ਸ਼ਹਿਰ ਨਾਲੋਂ ਪਿੰਡਾਂ 'ਚ ਜ਼ਿਆਦਾ ਬਲੈਕ ਆਊਟ ਹੋ ਰਿਹਾ ਤੇ ਉੱਥੇ ਸੇਫਟੀ ਆ। ਜੇ ਜਾਣਾ ਪਿਆ ਪਿੰਡਾਂ ਨੂੰ ਚਲੇ ਜਾਂਗੇ, ਅਸੀਂ ਤਾਂ ਪਿੰਡਾਂ ਤੋਂ ਆਏ ਹਾਂ, ਉੱਥੇ ਪਿੰਡ।
ਆਪਦਾ ਵਾਸਤੇ ਤੁਹਾਡਾ ਜਿਹੜਾ ਬਜਟ ਦੇ ਮੁਤਾਬਕ ਆਪਦਾ ਸਟਾਕ ਪੂਰਾ ਰੱਖੋ, ਪੈਨਿਕ ਨਾ ਹੋਵੋ, ਬਸ ਇਹੀ ਮੈਸੇਜ। Thank you.
ਤੁਸੀਂ ਸਮਝਦੇ ਵੀ ਲੋਕ ਜਿਹੜੇ ਕਹਿੰਦੇ ਵੀ ਪੈਨਿਕ ਹੋਣ ਦੀ ਲੋੜ ਨਹੀਂ, ਲੇਕਿਨ ਇਹ ਹੈ ਵੀ ਲੋਕਾਂ ਦੇ ਵਿੱਚ ਮਨ ਦੇ ਵਿੱਚ ਡਰ ਜ਼ਰੂਰ ਹੈ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਲੋਕ ਜਿਹੜੇ ਆ ਪੈਟਰੋਲ ਪੰਪ ਤੇ ਵੱਡੀ ਤਾਦਾਦ ਵਿੱਚ ਪਹੁੰਚ ਰਹੇ ਆ। ਭਾਜੀ, ਅੱਜ ਜਿਹੜੀ ਆ ਪੈਟਰੋਲ ਪੰਪ ਤੇ ਨੇ ਭੀੜ ਕਿਵੇਂ ਦੇਖਦੇ ਹੋ?
ਜਿਹੜੇ ਬਾਰਡਰ ਤੇ ਹਾਲਾਤ ਖਰਾਬ ਨੇ, ਮੋਦੀ ਸਾਹਿਬ ਨੇ ਸਟ੍ਰਾਈਕ ਕੀਤੀ, ਉਹਦੇ ਕਰਕੇ ਅਟੈਕ ਕੀਤਾ ਜੋ।
ਕੀ ਮਨ ਦੇ ਵਿੱਚ ਹੈਗਾ ਤੁਹਾਡੇ ਹੁਣ?
ਕੁਛ ਨਹੀਂ, ਮਨ ਦੇ ਵਿੱਚ ਤਾਂ ਨਹੀਂ, ਚੰਗੀ ਗੱਲ ਕੀਤੀ ਹੈ, ਅੱਤਵਾਦ ਦਾ ਖਤਮ ਹੋਣਾ ਚਾਹੀਦਾ।
ਤੇ ਹੁਣ ਜਿਹੜਾ ਤੁਸੀਂ ਡਰ ਹੈਗਾ ਵੀ ਲੋਕਾਂ ਨੂੰ ਜਿਹੜੀ ਆ ਤੇਲ ਪਵਾ ਰਹੇ ਆ ਵੀ ਮਤਲਬ ਕਿਤੇ ਹਾਲਾਤ।
ਥੋੜ੍ਹੀ ਬਹੁਤ ਦਿੱਕਤ ਹੁੰਦੀ ਵੀ ਆਉਣ ਜਾਣ ਨੂੰ, ਕਿਤੇ ਜਾਣਾ ਆਉਣਾ ਪਏ, ਪੰਪਾਂ 'ਚ ਤੇਲ ਮੁੱਕ ਸਕਦਾ, ਇਸ ਕਰਕੇ ਲੋਕ ਆਪਦੀ ਸੇਫਟੀ ਲਈ ਭਰਾ ਰਹੇ ਟੈਂਕੀਆਂ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਕਹਿੰਦੇ ਆ ਵੀ ਜਿਹੜਾ ਹਮਲਾ ਜਿਹੜਾ ਪਾਕਿਸਤਾਨ ਆਤੰਕਵਾਦ ਤੇ ਕੀਤਾ ਜਿਹੜਾ ਭਾਰਤ ਨੇ, ਉਹਨਾਂ ਦਾ ਸਵਾਗਤ ਕਰਦੇ ਦਿਖਾਈ ਦੇ ਰਿਹਾ। ਲੇਕਿਨ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਵੀ ਜਿਹੜੇ ਪੈਟਰੋਲ ਪੰਪ ਤੇ ਜਿਹੜੇ ਆ ਵੀ ਉਹ ਵੀ ਰਸ਼ ਜਿਹੜਾ ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ ਪਿਆ। ਲੋਕਾਂ ਦਾ ਵੀ ਕਹਿਣਾ ਵੀ ਇਹ ਜਿਹੜੀ ਰਸ਼ ਜਿਹੜਾ ਤੁਹਾਨੂੰ ਜਿਹੜਾ ਨਜ਼ਰ ਆ ਰਿਹਾ, ਇਹ ਇਸੇ ਕਰਕੇ ਨਜ਼ਰ ਆ ਰਿਹਾ ਵੀ ਕਿਉਂਕਿ ਹਾਲਾਤ ਜਿਹੜੇ ਆ ਭਾਰਤ ਪਾਕਿਸਤਾਨ ਵਿੱਚ ਤਣਾਅ ਜਿਹੜਾ ਉਹ ਬਹੁਤ ਜਿਹੜਾ ਵੱਧਦਾ ਜਾ ਰਿਹਾ, ਜਿਸ ਨੂੰ ਲੈ ਕੇ ਵੀ ਇਹ ਜਿਹੜੇ ਹਾਲਾਤ ਹੈ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਵਿੱਚ ਵੀ ਥੋੜਾ ਮਨ ਦੇ ਵਿੱਚ ਖੌਫ ਹੈ, ਡਰ ਹੈ ਜੋ ਦੇਖਣ ਨੂੰ ਮਿਲਦਾ ਪਿਆ ਵੀ ਜਿਸ ਕਰਕੇ ਲੋਕ ਜਿਹੜੇ ਆ ਲੰਬੀਆਂ ਕਤਾਰਾਂ ਜਿਹੜੀਆਂ ਪੰਪ ਤੇ ਹੁਣ ਸਵੇਰ ਤੋਂ ਹੀ ਜਿਹੜੀਆਂ ਦੇਖਣ ਨੂੰ ਮਿਲਦੀਆਂ ਪਈਆਂ, ਤੇ ਜੋ ਸਾਫ਼ ਤੌਰ ਤੇ ਦਰਸਾ ਰਹੀਆਂ ਵੀ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ, ਤੇ ਲੋਕ ਆਪਣੀ ਗੱਡੀਆਂ ਵਿੱਚ ਜਿਹੜੇ ਤੇਲ ਆ ਟੈਂਕੀਆਂ ਫੁੱਲ ਕਰਵਾ ਰਹੇ ਨੇ ਤਾਂ ਜੋ ਕਿਤੇ ਆਣਾ ਪਵੇ ਜਾਂ ਜਾਣਾ ਪਵੇ ਤੇ ਉਹਦੇ ਵਾਸਤੇ ਜਿਹੜਾ ਵੀ ਕਿਸੇ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਕੱਲ੍ਹ ਨੂੰ ਜੇ ਜੰਗ ਵਰਗੇ ਹਾਲਾਤ ਜਿਹੜੇ ਫਿਰੋਜ਼ਪੁਰ ਹੁਸੈਨ ਹੁਸੈਨੀਵਾਲਾ ਬਾਰਡਰ ਤੇ ਜੇ ਕੋਈ ਇਹੋ ਜਿਹੇ ਬਣਦੇ ਆ ਤੇ ਲੋਕਾਂ ਨੂੰ ਕੋਈ ਮੁਸ਼ਕਲਾਂ ਨਾ ਆਉਣ, ਜਿਸ ਕਰਕੇ ਉਹ ਆਪਣੇ ਪੈਟਰੋਲ ਦੀਆਂ ਟੈਂਕੀਆਂ ਲਗਾਤਾਰ ਜਿਹੜੀਆਂ ਫੁੱਲ ਕਰਵਾਉਂਦੇ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, PTC news, Firozpur.